ਵਸੀਮ ਰਿਜ਼ਵੀ ਵੱਲੋਂ ਕੁਰਾਨ ਦੀਆਂ ਪਵਿੱਤਰ ਆਇਤਾਂ ਹਟਾਉਣ ਅਤੇ ਪਵਿੱਤਰ ਕੁਰਾਨ ਦੇ ਪੰਨੇ ਪਾੜਨ ਤੇ ਮੁਸਲਿਮ ਸਮਾਜ ਵਿੱਚ ਕਾਫੀ ਰੋਸ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ, ਜਿਸ ਦੇ ਲਈ ਉਹਨਾਂ ਨੇ ਇੱਕ ਮੰਗ ਪੱਤਰ ਸੌਂਪਿਆ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਾਨੂੰਨੀ ਕਾਰਵਾਈ ਦੀ ਵੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਵੇ ਅਤੇ ਇਸ ਮੌਕੇ ਪੱਤਰਕਾਰ ਵਾਰਤਾ ਦਾ ਵੀ ਆਯੋਜਨ ਕੀਤਾ ਗਿਆ।
ਅੱਜ ਅਸੀਂ ਇਦਾਰਾ ਸ਼ਰੀਆ ਵੱਲੋਂ, ਜੋ ਕਿ ਪੰਜਾਬ ਦਾ ਅਹਿਲੇ ਸੁੰਨਤ ਵਲ ਜਮਾਤ ਦਾ ਇੱਕ ਤਨਜ਼ੀਮ ਹੈ ਔਰ ਪੂਰੇ ਪੰਜਾਬ ਦੀਆਂ ਉਹਦੇ ਵਿੱਚ ਮਸਜਿਦ, ਮਦਾਰਿਸ, ਖਾਨਕਾਵਾਂ, ਮਦਰਸੇ ਸਾਡੇ ਬਹੁਤ ਜੁੜੇ ਹੋਏ ਨੇ। ਪੂਰੇ ਪੰਜਾਬ ਤੋਂ ਹੈੱਡ ਆਫਿਸ ਜਿਹੜਾ ਸਾਡਾ ਹੈ, ਅੱਜ ਇੱਥੇ ਡੀਸੀ ਸਾਹਿਬ ਕੋਲ ਮੈਮੋਰੈਂਡਮ ਦੇਣ ਆਏ ਹਾਂ, ਜੋ ਕਿ ਰਾਸ਼ਟਰਪਤੀ ਜੀ ਦੇ ਨਾਮ ਤੇ ਹੈ। ਅਸੀਂ ਉਸ ਮੈਮੋਰੈਂਡਮ ਦੇ ਵਿੱਚ ਮੰਗ ਕਰਦੇ ਹਾਂ ਕਿ ਵਸੀਮ ਰਜ਼ਵੀ ਨੇ ਜਿਹੜੀ ਕੁਰਾਨ ਸ਼ਰੀਫ ਦੇ ਨਾਲ ਬੇਅਦਬੀ ਕੀਤੀ ਹੈ, ਇਹਦੇ ਜਿਹੜੇ ਕੁਰਾਨ ਸ਼ਰੀਫ ਜਿਹੜੇ ਨੇ ਪਬਲਿਸ਼ ਕੀਤੇ ਨੇ, ਉਹ ਜਲਦ ਤੋਂ ਜਲਦ ਜ਼ਬਤ ਕੀਤੇ ਜਾਣ ਔਰ ਇਸ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਵੇ। ਨਾਲ ਹੀ ਨਾਲ ਤੁਹਾਨੂੰ ਦੱਸਦੇ ਜਾਈਏ ਕਿ ਸਾਡੇ ਨਾਲ ਇਦਾਰਾ ਸ਼ਰੀਆ ਦੇ ਜਿਹੜੇ ਸਾਡੇ ਉਲਮਾ ਇਕਰਾਮ ਨੇ, ਉਹਨਾਂ ਦੇ ਸਰਪ੍ਰਸਤ ਮੌਲਾਨਾ ਫਾਰੂਕ ਆਲਮ ਸਾਹਿਬ, ਸਾਡੇ ਸਰਪ੍ਰਸਤ ਹਾਜੀ ਅਬਦੁਲ ਸੱਤਾਰ ਸਾਹਿਬ, ਹਾਜੀ ਜਮਾਲ ਸਾਹਿਬ ਤੇ ਸਾਡੀ ਜਿੰਨੀ ਵੀ ਕਮੇਟੀ ਹੈ ਪੰਜਾਬ ਲੈਵਲ ਦੀ, ਉਹ ਸਾਡੀ ਅੱਜ ਮੈਮੋਰੈਂਡਮ ਦੇਣ ਆਈ ਹੈ। ਅਸੀਂ ਜਿੱਥੇ ਵਸੀਮ ਰਜ਼ਵੀ ਦੇ ਇਸ ਜਿਹੜੀ ਬੇਅਦਬੀ ਹੈ, ਉਹਦੀ ਬਹੁਤ ਨਿੰਦਾ ਕਰਦੇ ਹਾਂ, ਉੱਥੇ ਹੀ ਤੁਹਾਨੂੰ ਮੀਡੀਆ ਦੇ ਵਿੱਚ ਅਸੀਂ ਅੱਜ ਇਸ ਚੀਜ਼ ਨੂੰ ਵਾਜ਼ੇ ਕਰਦੇ ਹਾਂ, ਇਸ ਚੀਜ਼ ਦਾ ਐਲਾਨ ਕਰਦੇ ਹਾਂ ਕਿ ਪੂਰੇ ਦਾ ਪੂਰਾ ਕੁਰਾਨ ਜਿਹੜਾ ਹੈਗਾ ਹੈ, ਉਹ ਮਾਨਵਤਾ ਨੂੰ ਲੈ ਕੇ, ਇਨਸਾਨੀਅਤ ਨੂੰ ਲੈ ਕੇ ਉਹਦੇ ਵਿੱਚ ਮੈਸੇਜ ਹੈ। ਉਹਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਤਸ਼ੱਦਦ, ਕੋਈ ਆਤੰਕਵਾਦ ਜਾਂ ਕਿਸੇ ਤਰੀਕੇ ਦੀ ਜਿਹੜੀ ਹੈਗੀ ਹੈ ਅਫਰਾ ਤਫਰੀ ਫੈਲਾਉਣ ਦਾ ਉਪਦੇਸ਼ ਬਿਲਕੁਲ ਨਹੀਂ ਦਿੱਤਾ ਗਿਆ। ਅਸੀਂ ਸਾਰੇ ਮੰਗ ਕਰਦੇ ਹਾਂ ਔਰ ਤੁਹਾਡੇ ਮੀਡੀਆ ਅੱਗੇ ਅਸੀਂ ਪੂਰੇ ਦੇਸ਼ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਵਸੀਮ ਰਜ਼ਵੀ ਜਿਹੜਾ ਹੈਗਾ, ਉਹਨੇ ਕੁਰਾਨ ਦੀ ਬੇਅਦਬੀ ਕੀਤੀ ਹੈ। ਇਹ ਸਾਰੀ ਮਾਨਵਤਾ ਦੇ ਨਾਲ ਬਹੁਤ ਹੀ ਬਹੁਤ ਹੀ ਵੱਡਾ ਖਿਲਵਾੜ ਕੀਤਾ ਉਹਨੇ ਤੇ ਇੱਕ ਕੁਰਾਨ ਸ਼ਰੀਫ ਦੇ ਵਿਪਰੀਤ ਜਾ ਕੇ ਜਿਹੜਾ ਉਹਨੇ ਮੈਸੇਜ ਦਿੱਤਾ ਹੈ, ਮੈਨੂੰ ਲੱਗਦਾ ਹੈ ਕਿ ਇਹਦੇ ਪਿੱਛੇ ਦੇਸ਼ ਵਿਰੋਧੀ ਤਾਕਤਾਂ ਨੇ ਜੋ ਉਹਨੂੰ ਐਸਾ ਕਰਨ ਤੇ ਉਕਸਾ ਰਹੀਆਂ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਸਾਲਾਂ ਤੋਂ ਜਿਹੜਾ ਸਾਡੇ ਦੇਸ਼ ਦਾ ਲੋਕਤੰਤਰ ਹੈ, ਉਹਦੇ ਤੇ ਕਈ ਤਰੀਕੇ ਦੇ ਵਾਰ ਕੀਤੇ ਜਾ ਰਹੇ ਨੇ, ਕਿਤੇ ਸੰਵਿਧਾਨ ਨੂੰ ਬਦਲਣ ਦਾ, ਕਿਤੇ ਸੀਏਏ, ਐਨਆਰਸੀ ਲਾਈ ਜਾ ਰਹੀ ਹੈ। ਤਾਂ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੈਗੀ ਹੈ ਮੁਸਲਿਮ ਸਮਾਜ ਦੇ ਖਿਲਾਫ ਇਹਨੂੰ ਅੱਗੇ ਕਰਕੇ ਕੀਤੀ ਜਾ ਰਹੀ ਹੈ, ਜਿਸ ਦੀ ਅਸੀਂ ਅੱਜ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਹਦੀ ਛਾਪੀਆਂ ਕਿਤਾਬਾਂ ਜਿਹੜੀਆਂ ਨੇ, ਜਿਹਨੂੰ ਇਹ ਕੁਰਾਨ ਸ਼ਰੀਫ ਦਾ ਨਾਮ ਦੇ ਰਿਹਾ, ਨਵੇਂ ਕੁਰਾਨ ਸ਼ਰੀਫ ਦਾ ਨਾਮ ਦੇ ਰਿਹਾ, ਉਹ ਜ਼ਬਤ ਕੀਤੀਆਂ ਜਾਣ ਤੇ ਇਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਵੇ।
ਵਸੀਮ ਰਿਜ਼ਵੀ ਜੋ ਇੱਕ ਸ਼ਖਸ, ਜੋ ਇੱਥੇ ਇੱਕ ਬਦਸਲੂਕੀ, ਬਦਚਲਨ ਬੰਦਾ, ਜਿਸ ਨੇ ਇੱਕ ਮੁਸਲਿਮ ਕਮਿਊਨਿਟੀ ਨੂੰ ਨੀਚਾ ਦਿਖਾਉਣ ਦੇ ਲਈ, ਮੁਸਲਿਮ ਕਮਿਊਨਿਟੀ ਦੇ ਜੋ ਵੀ ਉਹਨਾਂ ਨੇ ਹੱਕ ਮਰਦੂਦ ਖਤਮ ਕਰਨ ਦੇ ਲਈ ਉਸ ਨੇ ਇੱਕ ਇਹ ਪੰਨਿਆਂ ਦਾ ਇਸਤੇਮਾਲ, ਕੁਰਾਨ ਸ਼ਰੀਫ ਨੂੰ ਟਾਰਗੇਟ ਕੀਤਾ ਗਿਆ ਹੈ।
ਤੇ ਉਹਦੇ ਹੱਕ ਦੇ ਲਈ ਸਾਡੇ ਉਲਮਾ ਇਕਰਾਮ ਇੱਥੇ ਮੌਲਾਨਾ ਫਾਰੂਕ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਮੌਲਾਨਾ ਫਾਰੂਕ ਦੇ ਇਹਨਾਂ ਦਾ ਇੱਥੇ ਆਉਣ ਦਾ, ਜੋ ਅੱਲਾ ਦੀ ਇਬਾਦਤ ਦੇ ਵਿੱਚ ਦਿਨ ਰਾਤ ਲੀਨ ਰਹਿੰਦੇ ਨੇ, ਤੇ ਉਹਨਾਂ ਨੂੰ ਵੀ ਇੱਥੇ ਆ ਕੇ ਇਸ ਪਲੇਟਫਾਰਮ ਤੇ ਖੜਾ ਕਰ ਦਿੱਤਾ ਗਿਆ ਹੈ।
यहाँ हम सब लोग आज इदारा शरिया के ज़ेर एहतमाम जमा होकर पूरे मुल्क और हुकूमत हिंद से मुतालबा करने के लिए हाजिर आए हैं और ये कहते हैं कि जो वसीम रज़वी है, जिन्होंने कुरान करीम को तहरीफ़ और बदलने की कोशिश की है, ये उनकी नापाक साजिश है। उसके पीछे जिसकी भी ताकतें हो, हमें उससे कोई मतलब नहीं। हमें अपना जो कुरान है, जिसके बारे में अल्लाह ने ख़ुद उसी कुरान में फरमा दिया है कि इसमें तब्दीली की कोई गुंजाइश नहीं है, कोई इसमें एक ज़ेर ज़बर नुक्ता को बदल नहीं सकता और अगर कोई बदलेगा तो अल्लाह के कानून को तहरीफ़ करेगा। इसीलिए हम सब लोग आज डीसी साहब और सीपी साहब के यहाँ आकर ये मांग कर रहे हैं कि इस मलून वसीम रज़वी की जल्द से जल्द गिरफ़्तारी की जाए और जो भी सज़ा इनकी बनती है, वो उनको दी जाए।
ਬਿਸਮਿੱਲਾਹਿਰਰਹਿਮਾਨਿਰਰਹੀਮ। ਐ ਕੌਲੇ ਮੁਹੰਮਦ ਕੌਲੇ ਖੁਦਾ, ਫਰਮਾਨ ਨਾ ਬਦਲਾ ਜਾਏਗਾ, ਬਦਲੇਗਾ ਜ਼ਮਾਨਾ ਲੱਖ ਮਗਰ ਕੁਰਾਨ ਨਾ ਬਦਲਾ ਜਾਏਗਾ। ਐ ਵਸੀਮ ਰਜ਼ਵੀ, ਤੈਨੇ ਸਾਰੀ ਦੁਨੀਆ ਦੀ ਲਾਨਤ ਲੈ ਲਈ, ਤੂੰ ਲਾਨਤ ਦਾ ਹੱਕਦਾਰ ਹੋ ਗਿਆ ਹੈ ਜੀ। ਤੇਰਾ ਇੱਥੇ ਕੀ ਕਹਿੰਦੇ, ਨਾ ਤੇਰੀ ਉਹ ਹੋਊਗੀ, ਨਾ ਤੇਰੀ ਅਗਲੇ ਜਹਾਨ 'ਚ ਬਖਸ਼ਿਸ਼ ਹੋਊਗੀ। ਐ ਰਜ਼ਵੀ, ਤੇਰੇ ਵਰਗੇ ਚਾਹੇ 10,000 ਰਜ਼ਵੀ ਪੈਦਾ ਹੋ ਜਾਣ, ਤਾਂ ਵੀ ਕੁਰਾਨ ਦਾ ਇੱਕ ਅਲਫਾਜ਼ ਵੀ ਬਦਲ ਨਹੀਂ ਸਕਦੇ। ਯਾਦ ਰੱਖੀਂ, ਤੂੰ ਲਾਨਤੀ ਏਂ ਔਰ ਲਾਨਤੀ ਰਹੇਗਾ। ਲਾਨਤ ਦਾ ਤਬਕਾ ਤੇਰੇ ਗਲ ਵਿੱਚ ਪਾ ਦਿੱਤਾ ਹੈ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ report, SMZ News. For latest news updates, like and follow our Facebook page SMZ News and don't forget to subscribe our YouTube channel SMZ News and press the bell icon.